ਸਾਥਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਸਾਡੀ ਮੀਟਿੰਗ ਸਤਵੇਂ ਗੇੜ ਦੀ ਮੀਟਿੰਗ ਜਿਹੜੀ ਆ ਚੰਡੀਗੜ੍ਹ ਗਾਂਧੀ ਇੰਸਟੀਚਿਊਟ ਭਵਨ ਦੇ ਵਿੱਚ ਰੱਖੀ ਗਈ 26 ਸੈਕਟਰ ਦੇ ਵਿੱਚ ਔਰ ਕਾਫੀ ਲੰਬੀ ਮੀਟਿੰਗ ਚੱਲੀ ਜੀ ਤੇ ਪੀਯੂਸ ਗੋਇਲ ਅਤੇ ਖੇਤੀਬਾੜੀ ਮੰਤਰੀ ਅਤੇ ਸਾਰੇ ਅਧਿਕਾਰੀ ਆਏ ਸੀਗੇ ਪ੍ਰਲਾਦ ਵੀ ਆਇਆ ਸੀ ਕਿ ਮੰਤਰੀ ਔਰ ਉਹਦੇ ਨਾਲ ਨਾਲ ਖੁੱਡੀਆਂ ਕਟਾਰੂ ਚੱਕ ਔਰ ਤਿੰਨ ਮੰਤਰੀ ਜਿਹੜੇ ਪੰਜਾਬ ਦੇ ਬੈਠੇ ਔਰ ਖੁੱਲ ਕੇ ਮੀਟਿੰਗ ਚੱਲ ਰਹੀ ਵੱਡੇ ਪੱਧਰ ਤੇ ਮੀਟਿੰਗ ਦਾ ਸਮਾਂ ਰੱਖਿਆ ਗਿਆ ਚਾਰ ਆਪਣਾ ਮਈ ਦਾ ਪਰ ਵਿਸ਼ਵਾਸ ਘਾਤੇ ਕੀਤਾ ਕਿ ਉਸ ਤੋਂ ਦੁਬਾਰਾ ਫੇਰ ਮੰਤਰੀ ਮੰਡਲ ਜਿਹੜੇ ਪੰਜਾਬ ਦੇ ਉਹਨਾਂ ਨੇ ਪੰਜਾਬ ਸਰਕਾਰ ਨੇ ਸਾਡੇ ਨਾਲ ਮੀਟਿੰਗ ਰੱਖੀ ਹੋਰ ਮੁੱਦਿਆਂ ਬਾਰੇ ਰਸਤੇਆਂ ਬਾਰੇ ਗੱਲਬਾਤ ਹੋਈ ਜੋ ਵੀ ਆ ਫਿਰ ਉਹਨਾਂ ਨਾਲੇ ਵੀ ਗੱਲ ਖੁੱਲ ਕੇ ਹੋਈ ਕਿ ਰਸਤੇ ਕਿਸਾਨਾਂ ਨੇ ਜਾਮ ਨਹੀਂ ਕੀਤੇ ਇਹ ਰਸਤੇ ਸਰਕਾਰ ਨੇ ਜਾਮ ਕੀਤੇ ਹਰਿਆਣਾ ਸਰਕਾਰ ਨੇ ਜਾਮ ਕੀਤੇ ਆ ਸੈਂਟਰ ਨੇ ਕੀਤੇ ਆ ਸਾਡੀ ਇਹਨੂੰ ਚੱਲੀ ਜਾਣ ਅਸੀਂ ਕੋਈ ਵੀ ਕੋਈ ਵੱਡੀ ਇਹੋ ਜੀ ਗੱਲ ਨਹੀਂ ਕਰਾਂਗੇ ਜਿੰਨਾ ਚਿਰ ਤੱਕ ਸਾਡੀਆਂ ਮੀਟਿੰਗਾਂ ਚੱਲਦੀਆਂ ਫਿਰ ਵੀ ਵਿਸਾਦ ਘੱਲ ਕਰਕੇ ਕਿਸਾਨਾਂ ਤੇ ਥੋਪਿਆ ਜਾ ਰਿਹਾ ਕਿ ਰਸਤੇ ਕਿਸਾਨਾਂ ਬੰਦ ਕੀਤੇ ਆ ਹਰਿਆਣਾ ਸਰਕਾਰ ਤੇ ਬੀਜੇਪੀ ਨੇ ਤਸਰਤ ਕਰ ਕੀਤਾ ਔਰ 14 ਫਰਵਰੀ ਨੂੰ 13 ਨੂੰ 21 ਫਰਵਰੀ ਨੂੰ ਔਰ ਵੱਡੇ ਪੱਧਰ ਤੇ ਕਰ ਰਹੀ ਆ ਔਰ ਉਹਦੇ ਤੇ ਸੀਐਮ ਭਗਵੰਤ ਸਮਰ ਨੇ ਇੱਕ ਵੱਡੀ ਰੂਪरेखा ਦਿਖਾ ਦਿੱਤੀ ਕਿ ਇੱਕ ਬੀਜੇਪੀ 2 ਸਰਕਾਰ ਬਣ ਕੇ ਵਿਖਾਤੀ ਰੰਗਜੀ ਵਾਲਾ ਮਸਲਾ ਬਣਾਤਾ ਕਿ ਵੱਖ-ਵੱਖ ਲੋਕਤੰਤਰ ਦੇ ਘਾਨ ਕਰਨਾ ਔਰ ਜਥੇਬੰਦੀਆਂ ਦਾ ਡੇ ਵੱਡੇ ਪੱਧਰ ਤੇ ਮੀਟਿੰਗਾਂ ਕਰਕੇ ਪਿੱਠ 'ਚ ਛੁਰਾ ਮਾਰਨਾ ਸਾਡਾ ਇਹ ਵੀ ਗੱਲ ਰੱਖੀ ਗਈ ਪੰਜਾਬ ਦੇ ਮੰਤਰੀਆਂ ਨਾਲ ਕਿ ਉਹ ਅਸੀਂ ਸ਼ੇਵਾਦੀਆਂ ਵਾਸਤੇ ਪ੍ਰਚਾਰਣ ਜਿਹੜਾ ਡਾ ਇਕੱਠਾ ਕੀਤਾ ਹੋਇਆ ਇਹੋ ਜੀ ਤੁਸੀਂ ਕੋਈ ਵਿਚਾਰ ਨਹੀਂ ਕਰਨੀ ਪਰ ਅਸੀਂ ਰਸਤੇ ਜੋਕ ਕੇ ਨਹੀਂ ਬੈਠੇ ਰਸਤੇ ਹਰਿਆਣਾ ਸਰਕਾਰ ਬੀਜੇਪੀ ਨੇ ਸੈਂਟਰ ਨੇ ਰੋਕਿਆ ਤੇ ਜੀ ਦਾ ਸਾਥ ਭਗਵੰਤ ਮਾਨ ਨੇ ਦਿੱਤਾ ਔਰ ਅਸੀਂ ਇਹ ਕਹਿਣਾ ਚਾਹੁੰਦੇ ਆ ਸੀਐਮ ਭਗਵੰਤ ਮਾਨ ਨੂੰ ਤੇ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਕਿਸਾਨਾਂ ਤੇ ਸਸਤੇ ਤੇ ਨਾ ਕੀਤਾ ਜਾਵੇ ਕਿਸਾਨਾਂ ਨੂੰ ਹਰਾਤ ਦੇ ਵਿੱਚ ਨਾ ਲਿਆ ਜਾਵੇ ਉਹ ਕੋਈ ਇਹੋ ਜਿਹੇ ਪੜਕਾ ਲੋਗ ਨਹੀਂਗੇ ਉਹ ਲੋਕ ਦੇਸ਼ ਦਾ ਹੱਕਾਂ ਦੀ ਲੜਾਈ ਕਰਦੇ ਆ ਹੱਕਾਂ ਦੀ ਮੰਗ ਕਰਦੇ ਆ ਔਰ ਕਿਸਾਨਾਂ ਨੂੰ ਜਿਹੜਾ ਡਿਟੇਨ ਨਾ ਕੀਤਾ ਜਾਵੇ ਅਗਰ ਜੇ ਨਾ ਰੋਕਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਵੱਡਾ ਕੋਈ ਸਾਹਮਣੇ ਜਿਹੜਾ ਬਾ ਸਰਕਾਰ ਨੂੰ ਪ੍ਰਸ਼ਾਸਨ ਦਾ ਜਿਹੜਾ ਜਵਾਬ ਦੇਣਾ ਪਊਗਾ ਔਰ ਕਿਸੇ ਕਿਸਾਨ ਨੂੰ ਤੰਗ ਪਰਹੇ ਨਾ ਕਰਨ ਜਿਹੜਾ ਇਹਨਾਂ ਵਿਸ਼ਵਾਸ ਅਧਾਰ ਕੀਤਾ ਉਹਦੇ ਪੰਜਾਬ ਸਰਕਾਰ ਨੇ ਕਰ ਹੀ ਦਿੱਤਾ ਕਿਉਂਕਿ ਅਸੀਂ ਤਾਂ ਰਸਤਾ ਨਹੀਂ ਰੋਕਿਆ ਔਰ ਉਹਦੇ ਨਾਲ ਨਾਲ ਇਹ ਆਕੇ ਜੋ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੋਊਗਾ ਗੈਰ ਰਾਜਨੀਤਿਕ ਦਾ ਮਜ਼ਦੂਰ ਮੋਰਚੇ ਦਾ ਉਹਦੇ ਆਧਾਰ ਤੇ ਅਸੀਂ ਕੋਈ ਗੱਲਬਾਤ ਅਗਲੀ ਕਰਾਂਗੇ ਪਰ ਕਿਸਾਨਾਂ ਦੀਆਂ ਟਰਾਲੀਆਂ ਟਰੈਕਟਰ ਖਦੇੜ ਕੇ ਔਰ ਉਹਨਾਂ ਦੇ ਕਰੋੜਾਂ ਦੇ ਨੁਕਸਾਨ ਜਿਹੜੇ ਆ ਮੋਰਚਿਆਂ ਦੇ ਵਿੱਚ ਜਿਹੜੇ ਉਹ ਕੀਤੇ ਆ ਸਰਕਾਰ ਨੇ ਔਰ ਕਿਸਾਨਾਂ ਨੂੰ ਘਰਾਂ ਦੇ ਵਿੱਚ ਛਾਪੇ ਮਾਰੀਆਂ ਤੋਂ ਰੋਕਿਆ ਜਾਵੇ ਇਹ ਠੀਕ ਨਹੀਂਗਾ ਨਹੀਂ ਤੇ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਸਰਕਾਰ ਤੇ ਪ੍ਰਸ਼ਾਸਨ ਤੇ ਭਗਵੰਤ ਮਾਨ ਸੀਐਮ ਖੁਦ ਜਵਾਬ ਦੇਊਗਾ ਕਿ ਜਨੇ ਇੱਡਾ ਵੱਡਾ ਵਿਸਵਾਸ ਘਾਤ ਕੀਤਾ ਪਿੱਠ ਦੇ ਵਿੱਚ ਖੰੰਜਰ ਮਾਰਿਆ ਵਾ ਕਿ ਸੈਂਟਰ ਦਾ ਜਿਹੜਾ ਵਾ ਇੱਕ ਲੜਾਈ ਸਾਡੀ ਚੱਲ ਰਹੀ ਆ ਸੈਂਟਰ ਦੀਆਂ ਮੰਗਾਂ ਵਾਂ ਉਹਦੇ ਤੇ ਸਾਡਾ ਸਾਥ ਦੇਣ ਦੀ ਬਜਾਏ ਤੇ ਵੱਡੇ ਪੱਧਰ ਤੇ ਨੁਕਸਾਨ ਕੀਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਸੀਐਮ ਨੂੰ ਖੁਦ ਭੁਗਤਣਾ ਪਊਗਾ ਔਰ ਅਸੀਂ ਅੱਜ ਵੀ ਇਹ ਅਪੀਲ ਕਰਦੇ ਆ ਕਿ ਕਥਾਨਾਂ ਦੇ ਘਰਾਂ 'ਚ ਛਾਪੇ ਮਾਰੀਆਂ ਬੰਦ ਕੀਤੀਆਂ ਜਾਣ ਧੰਨਵਾਦ